आज वो तुझे मौका ਜਾਗਾ ਹੈ ਅਸਲ ਦੇ ਵਿੱਚ ਇਹਨੂੰ ਨਾਂ ਦਾ ਬੋਲਣ ਲੱਗਿਆ ਪਤਾ ਲੱਗਦਾ ਹੈ ਨਾਂ ਇਹੋ ਆਪਣੀ ਜ਼ਿੰਮੇਵਾਰੀ ਰਹਿ ਸਾਸ ਹੈ ਇਹਨੇ ਪੰਜਾਬ ਦਾ ਪੱਤਾ ਪੱਤਾ ਆਪਣਾ ਬੈਰੀ ਬਣਾ ਲਿਆ ਹੈ ਕਾਂਗਰਸ ਪਾਰਟੀ ਜਿਹਨਾਂ ਥੋੜਾ ਜਿਹਾ ਪਹਿਲਾਂ ਰਲ ਕੇ ਇਲੈਕਸ਼ਨਾਂ ਲੜੀਆਂ ਹੈ ਉਹਨਾਂ ਦੇ ਸਭ ਤੋਂ ਵੱਡੇ ਲੀਡਰ ਰਾਹੁਲ ਗਾਂਧੀ ਜੀ ਜਿਨ੍ਹਾਂ ਨੇ ਕੰਨਿਆ ਕੁਮਾਰੀ ਤੋਂ ਲੈ ਕੇ ਕਸ਼ਮੀਰ ਤੱਕ ਐਡੀ ਵੱਡੀ ਪਾਦੀ ਯਾਤਰਾ ਕੀਤੀ ਹੈ ਪੈਦਲ ਯਾਤਰਾ ਕੀਤੀ ਹੈ ਉਹਦੇ ਖਿਲਾਫ ਬੋਲਣਾ ਮੈਂ ਸਮਝਦਾ ਕਿ ਇਹਨਾਂ ਦੀ ਬਗੜਾੜ ਦਾ ਨਤੀਜਾ ਇਹਨਾਂ ਨੂੰ ਪਤਾ ਲੱਗ ਗਿਆ ਕਿ 27 ਵਿੱਚ ਸਾਡੀ ਮੰਜੀ ਕਾਂਗਰਸ ਨੇ ਠੋਕਣੀ ਹੈ ਔਰ ਕਾਂਗਰਸੀ ਸਾਰੇ ਵਰਕਰ ਤਿਆਰ ਹੈ 27 ਦੇ ਵਿੱਚ ਇਹਨਾਂ ਦੀ ਇਤਿਹਾਸਿਕ ਹਾਰ ਹੋਊਗੀ ਜਿਹੜਾ ਬਦਲਾ ਦੇ ਨਾਂ ਤੇ ਲੋਕਾਂ ਨਾਲ ਧੋਖਾ ਕੀਤਾ ਹੈ ਅੱਜ ਹਰ ਵਰਗ ਪੰਜਾਬ ਦਾ ਦੁਖੀ ਹੈ ਇਹਨਾਂ ਕੋਲ ਸਤਾਈ ਵਿੱਚ ਪੂਰਾ ਵੱਡੇ ਤੌਰ ਤੇ ਬਦਲਾ ਲੈ ਜਾਊਗਾ ਕਿਸਾਨਾਂ 'ਚ ਹਾਰੇ ਨੂੰ ਧੋਖਾ ਦੇਣ ਵਾਲੀ ਹੈ ਕਹਿੰਦੇ ਕੁਝ ਹੋਰ ਹੈ ਕਰਦੇ ਕੁਝ ਹੋਰ ਹੈ ਕਿਸਾਨਾਂ ਨਾਲ ਜਿੱਡਾ ਵੱਡਾ ਵਿਸ਼ਵਾਸ ਘਾਤ ਕੀਤਾ ਅੱਜ ਤੱਕ ਪੰਜਾਬ ਦੀ ਹਿਸਟਰੀ ਵਿੱਚ ਐਡਾ ਵੱਡਾ ਘਟਿਆ ਕਾਰਵਾਈ ਕਿਸੇ ਨੇ ਕੀਤੀ ਜਿਨੀ ਆਮ ਆਦਮੀ ਨੇ ਕੀਤੀ ਹੈ ਕਾਂਗਰਸ ਸਰਕਾਰ ਦੇ ਵਿੱਚ ਕਿਸੇ ਕਿਸਾਨ ਨੂੰ ਥੱਪੜ ਤੱਕ ਨਹੀਂ ਵਜਿਆ ਇਹਨਾਂ ਨੇ ਕਿਸੇ ਨੂੰ ਛੱਡਿਆ ਨਹੀਂ ਕੋਈ ਯੂਨੀਅਨ ਨਹੀਂ ਛੱਡੀ ਉਹਨਾਂ ਦੇ ਮੋਰਚੇ ਨਹੀਂ ਛੱਡੇ ਸਾਰਿਆਂ ਨੂੰ ਜਲੀਲ ਕੀਤਾ ਉਹਨਾਂ ਨੂੰ ਬੰਦ ਕੀਤਾ ਨਾ ਬਜ਼ੁਰਗ ਵੇਖਿਆ ਨਾ ਮਾਤਾਵਾ ਵੇਖਿਆ ਇਹਨਾਂ ਨੂੰ ਇਸ ਗੱਲ ਦਾ ਅਕਮਿਆਜਾ ਭੁਗਤਣਾ ਪਵੇਗਾ। ਸਾਰੀ ਹਰ ਘਟਿਆ ਗੱਲ ਦੀ ਆਦ ਰੱਖੀ ਜਾ ਸਕਦੀ ਹੈ। ਇਹਨਾਂ ਨੇ ਪ੍ਰੋਗਰਾਮ ਬਣਾਇਆ ਵੀ ਅਸੀਂ ਇਹਨਾਂ ਨੂੰ ਜੇਲਾਂ ਵਿੱਚ ਦੇ ਕੇ ਅੰਦਰ ਦੇ ਕੇ ਤੰਗ ਕਰਕੇ ਦਾ ਆਪਣਾ ਟਾਈਮ ਕੱਢਣਾ ਔਰ ਲੋਕਾਂ ਨੇ ਵੀ ਫੈਸਲਾ ਕਰ ਲਿਆ ਥਾਂ ਤੇ ਕਿਸਾਨ ਜੁਨੇ ਜਿਹੜਿਆ ਪਿੰਡ ਪਿੰਡ ਫੈਸਲਾ ਕਰ ਰਿਹਾ ਕਿ ਜੇ ਇਹਨਾਂ ਨੇ ਸਾਨੂੰ ਧਰਨੇ ਲਈ ਲੌਂਡਣ ਤੇ ਪਿੰਡਾਂ ਵਿੱਚ ਹੀ ਨਹੀਂ ਵੜਨੇੜਾ। ਇਹਦਾ ਪਰਪਸ ਵੀ ਜਿਹੜੀ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਨੇ ਸਾਡੇ ਅੰਤਰਾਕਸੀ ਪੱਧਰ ਦੇ ਨੇਤਾ ਜੀ ਰਾਹੁਲ ਗਾਂਧੀ ਜੀ ਬਾਅਦ ਤੇ ਗਾਂਧੀ ਤੇ ਪੱਦੀ ਸ਼ਰਬਾਉਲੀ ਵਰਤੀ ਹੈ। ਸੋਰੇ ਤੇ ਟੱਕਰ ਦਾ ਕੰਮ ਕੀਤਾ ਅਸੀਂ ਉਹਦੇ ਖਿਲਾਫ ਅੱਜ ਭਗਵੰਤ ਮਾਨ ਦਾ ਦੇ ਪੁਤਲੇ ਸਾੜਨ ਦਾ ਤੇ ਭਗਵੰਤ ਮਾਨ ਦੇ ਖਿਲਾਫ ਰੋਸ ਪ੍ਰਦਰਸ਼ਨ ਕਰਕੇ ਸਰਕਾਰ ਦੇ ਚਨਾਤਾ ਕਬਾਤ ਕਰਦਾ ਕਦੋਂ ਕਰਦੇ ਉਹਨਾਂ ਵਾਅਦਿਆਂ ਦੇ ਵਿੱਚੋਂ ਜੋ ਕੁਝ ਨਿਕਲਿਆ ਉਹਦੇ ਬਾਰੇ ਤਾਂ ਲੋਕ ਹੱਥਾਂ 'ਚ ਥੁੱਕੇ ਬੈਠੇ ਨੇ 2027 ਦੇ ਵਿੱਚ ਵਾਸਣਗੇ ਕਿ ਕਿਸ ਤਰੀਕੇ ਨਾਲ ਝੂਠੇ ਵਾਅਦੇ ਕਰਕੇ ਇਹ ਸਾਰਾ ਕੁਝ ਕੀਤਾ ਸੀ ਕਿਉਂਕਿ ਉਹਨਾਂ ਵਾਅਦਿਆਂ ਦਾ ਹਿਜਿਆ ਜਿਹੜਾ ਸੀ ਉਹ ਦਿੱਲੀ ਦੇ ਵਿੱਚ ਤੇ ਨਿਕਲ ਗਿਆ ਜਿਹੜੇ ਕਹਿੰਦੇ ਹੁੰਦੇ ਸੀ ਮੇਰੇ ਕੰਮ ਨੂੰ ਵੋਟ ਪਾ ਦਿਓ ਫਿਰ ਲੋਕਾਂ ਨੇ ਵੋਟ ਪਾਤੀ ਗਾ ਰਿਜ਼ਲਟ ਵਖਾਤਾ ਤੇ ਹੁਣ ਪੰਜਾਬ ਦੇ ਵਿੱਚ ਵੀ ਲੋਕ ਉਡੀਕਦੇ ਨੇ ਉਸ ਦਿਨ ਨੂੰ ਜਦਨ ਇਹਨਾਂ ਦੀਆਂ ਘਪੂਤਾਂ ਦਾ ਪਰਦਾ ਫਾਸ਼ ਕਰੇਗਾ